ਸਾਡੇ ਸਮਾਜ ਵਿੱਚ ਅੱਜ ਵੀ ਕੁਝ ਲੋਕ ਸ਼ਨੀਚਰਵਾਰ ਲੋਹਾ ਜਾਂ ਲੋਹੇ ਦੀ ਮਸ਼ੀਨਰੀ ਕੋਈ ਵੀ ਹੋਵੇ, ਚਾਹੇ ਉਹ ਕਾਰ ਹੋਵੇ, ਟਰੱਕ ਹੋਵੇ, ਟਰੈਕਟਰ ਹੋਵੇ ਜਾਂ ਕੋਈ ਹੋਰ ਸਾਧਨ, ਉਹ ਲਿਆਉਣ ਤੋਂ ਗੁਰੇਜ਼ ਕਰਦੇ ਨੇ। ਤੇ ਉਹਦੀ ਸਭ ਤੋਂ ਵੱਧ ਵਿਰੋਧਤਾ ਕੌਣ ਕਰਦਾ ਹੈ? ਉਸ ਪਰਿਵਾਰ ਦੀਆਂ ਔਰਤਾਂ। ਤੇ ਉਹ ਕਹਿਣਗੀਆਂ ਜੀ ਸ਼ਨੀਚਰਵਾਰ ਲੋਹਾ ਨਹੀਂ ਲਿਆਈਦਾ, ਮਾੜਾ ਹੁੰਦਾ ਆ, ਤੇ ਇਸ ਕਰਕੇ ਤੁਸੀਂ ਨਾ ਲਿਆਓ, ਜਾਂ ਸ਼ੁੱਕਰਵਾਰ ਲੈ ਆਇਓ, ਬੁੱਧਵਾਰ ਲੈ ਆਇਓ ਜਾਂ ਐਤਵਾਰ ਲੈ ਆਇਓ ਜਾਂ ਸੋਮਵਾਰ ਲੈ ਆਇਓ। ਹੁਣ ਜੇ ਕੋਈ ਉਹਨਾਂ ਨੂੰ ਤੁਹਾਡੇ ਵਰਗਾ ਵੀਰ ਸਵਾਲ ਪੁੱਛ ਲਵੇ ਵੀ ਕਿਉਂ ਮਾੜਾ, ਤਾਂ ਉਹ ਕਹਿਣਗੇ ਨਹੀਂ, ਮਾੜਾ ਹੀ ਹੁੰਦਾ, ਬਸ ਲਿਆਉਣਾ ਨਹੀਂ, ਬਸ ਸਾਡੀ ਗੱਲ ਇਹ ਕਿ ਲਿਆਉਣਾ ਨਹੀਂ, ਮਾੜੀ ਹੁੰਦੀ ਹੈ। ਇਹਦੋਂ ਅਗਾੜੀ ਕੋਈ ਵੀ ਜਵਾਬ ਨਹੀਂ। ਵੀਰੋ, ਅਕਸਰ ਇਹ ਵਹਿਮ ਭਰਮ ਜਿਹੜਾ ਵਾ ਬਹੁਤ ਸਾਰੇ ਲੋਕਾਂ, ਭਾਵੇਂ ਉਹ ਪੜ੍ਹੇ ਲਿਖੇ ਨੇ, ਭਾਵੇਂ ਅਨਪੜ੍ਹ ਨੇ, ਭਾਵੇਂ ਕੁਛ ਵੀ ਆ, ਕੁਝ ਲੋਕਾਂ ਦੇ ਵਿੱਚ ਇਹ ਪਾਇਆ ਜਾਂਦਾ ਵਾ ਕਿ ਇਹਨੂੰ ਜੋੜਿਆ ਜਾਂਦਾ ਕਿਸੇ ਗ੍ਰਹਿ ਦੇ ਨਾਲ। ਇਹਦੇ ਉੱਤੇ ਗੱਲ ਕਰਨੀ ਬੜੀ ਜ਼ਰੂਰੀ ਬਣਦੀ ਆ, ਕਿਉਂਕਿ ਮਨੁੱਖ ਨੂੰ ਜਿਹੜੀਆਂ ਵਾ ਉਦੋਂ ਪੜ੍ਹਾਈ ਜਿਹੜੀ ਹੁੰਦੀ ਹੈ ਇਸ ਕਰਕੇ ਕੀਤੀ ਹੁੰਦੀ ਆ ਕਿ ਉਹ ਹਰ ਵਿਸ਼ੇ ਦੇ ਉੱਪਰ ਸੋਚ ਸਕੇ, ਉਹਦੇ ਕੋਲ ਉਹ ਇੰਨਾ ਕੁ ਮਾਰਸ਼ਲ ਹੋਵੇ, ਕੋਈ ਇੰਨਾ ਗਿਆਨ ਹੋਵੇ ਕਿ ਉਹ ਹਰ ਗੱਲ ਨੂੰ ਜਵਾਬ ਦੇਣ ਦੇ ਸਮਰੱਥ ਹੋਣਾ ਚਾਹੀਦਾ। ਹੁਣ ਸਵਾਲ ਖੜ੍ਹਾ ਇਹ ਹੁੰਦਾ ਕਿ ਜਿਹੜਾ ਸ਼ਨੀ ਆ, ਉਹ ਸ਼ਨੀਚਰਵਾਰ ਜਿਹੜਾ ਵਾ ਉਹ ਮਾੜਾ ਕਿੱਦਾਂ? ਹੁਣ ਇਹਨੂੰ ਆਪਾਂ ਸ਼ੁਰੂ ਤੋਂ ਜਿਵੇਂ ਗੱਲ ਕਰਦੇ ਹਾਂ ਕਿ ਜਿੱਦਾਂ ਇੰਡੀਆ ਦੇ ਮੁਤਾਬਕ ਹੁਣ ਸ਼ਨੀਚਰਵਾਰ ਜਿਹੜਾ ਵਾ ਇੰਡੀਆ ਦੇ ਵਿੱਚ ਪੰਜਾਬੀ 'ਚ ਸ਼ਨੀਚਰਵਾਰ ਕਹਿੰਦਾ ਤੇ ਕਈ ਸ਼ਨੀਵਾਰ ਕਹਿ ਦਿੰਦੇ ਨੇ, ਤੇ ਅੰਗਰੇਜ਼ੀ 'ਚ ਵਿੱਚ ਇਸੇ ਤਰ੍ਹਾਂ ਹੀ ਉਹਨੂੰ ਸੈਚਰਡੇ ਕਹਿ ਦਿੰਦੇ ਨੇ। ਆਪੋ ਆਪਣੀ ਭਾਸ਼ਾ ਦੇ ਮੁਤਾਬਕ ਦਿਨ ਨੇ, ਤੇ ਉਹਨਾਂ ਦਿਨਾਂ ਦੇ ਮੁਤਾਬਕ ਕਈਆਂ ਲੋਕਾਂ ਨੇ ਉਹਨਾਂ ਨੂੰ ਗ੍ਰਹਿਾਂ ਨਾਲ ਜੋੜਿਆ, ਕਈਆਂ ਨੇ ਉਹਨਾਂ ਨੂੰ ਗਿਣਤੀ ਮਿੰਤੀ ਨਾਲ ਜੋੜਿਆ। ਇਹਦੋਂ ਵੱਧ ਤੇ ਗੱਲ ਕੁਛ ਨਹੀਂ। ਹੁਣ ਗੱਲ ਸ਼ਨੀਚਰਵਾਰ ਦੀ, ਸ਼ਨੀਚਰਵਾਰ ਨੂੰ ਸ਼ਨੀਵਾਰ ਬਣਾ ਦਿੱਤਾ ਗਿਆ। ਹੁਣ ਇੱਥੇ ਵੀ ਇੱਕ ਮਤਲਬ ਸਵਾਲ ਬਣਦਾ, ਜੇ ਇਹੋ ਸ਼ਨੀਵਾਰ ਸ਼ਨੀਵਾਰ ਆਪਾਂ ਕਹਿਣ ਲੱਗ ਪਾਂਗੇ ਤੇ ਅੱਜ ਤੋਂ 100 ਸਾਲਾਂ ਬਾਅਦ ਸ਼ਨੀਚਰਵਾਰ ਖਤਮ ਹੋ ਜਾਏਗਾ ਤੇ ਸ਼ਨੀਵਾਰ ਆ ਜਾਵੇਗਾ। ਸਾਨੂੰ ਸ਼ਨੀਚਰਵਾਰ ਹੀ ਕਹਿਣਾ ਚਾਹੀਦਾ ਹੈ। ਤੇ ਸ਼ਨੀਚਰਵਾਰ ਜਿਹੜਾ ਵਾ ਉਹਨੂੰ ਜੋੜਿਆ ਗਿਆ ਕਿ ਇੱਕ ਗ੍ਰਹਿ ਦੇ ਨਾਲ। ਤੁਹਾਨੂੰ ਪਤਾ ਕਿ ਜਿਹੜਾ ਸੂਰਜ ਮੰਡਲ ਆ, ਸੂਰਜ ਮੰਡਲ ਵਿੱਚ ਬਹੁਤ ਸਾਰੇ ਗ੍ਰਹਿ ਨੇ, ਜਿਨ੍ਹਾਂ ਚੋਂ ਨੌ ਵੱਡੇ ਗ੍ਰਹਿ ਦੱਸੇ ਗਏ ਨੇ। ਜਿਹੜੇ ਇਸ ਵਿਗਿਆਨਕ ਖੇਤਰ ਨਾਲ ਜੁੜੇ ਹੋਏ, ਉਹਨਾਂ ਦਾ ਵਿਚਾਰ ਹੈ ਕਿ ਜਿਹੜਾ ਸ਼ਨੀ, ਜਿਹਨੂੰ ਸ਼ਨੀ ਗ੍ਰਹਿ ਦੀ ਜਿੱਦਾਂ ਦਿੱਤਾ ਗਿਆ, ਜਿੱਦਾਂ ਹੋਰ ਮੰਗਲ ਗ੍ਰਹਿ ਦਿੱਤਾ ਗਿਆ ਆ, ਹੋਰ ਗ੍ਰਹਿਾਂ ਦੇ ਨਾਂ ਦਿੱਤੇ ਗਏ, ਸ਼ਨੀ ਗ੍ਰਹਿ ਜਿਹੜਾ ਵਾ ਉਹ ਸੂਰਜ ਮੰਡਲ ਦੇ ਵਿੱਚ ਦੂਸਰਾ ਸਭ ਤੋਂ ਵੱਡਾ ਗ੍ਰਹਿ ਮੰਨਿਆ ਗਿਆ ਸਾਇੰਸਦਾਨਾਂ ਦੇ ਮੁਤਾਬਕ। ਜਦੋਂ ਉਹਨਾਂ ਨੇ ਇਹਦੀ ਖੋਜ ਕੀਤੀ, ਤਾਂ ਉਹਨਾਂ ਦੀ ਖੋਜ ਮੁਤਾਬਕ ਕਿਹਾ ਗਿਆ ਕਿ ਇਹਦੇ ਵਿੱਚ ਲੋਹੇ ਦੀਆਂ ਤੇ ਹੋਰ ਜਿਹੜੀਆਂ ਚਟਾਨਾਂ ਨੇ, ਇਹਦਾ ਬਹੁਤ ਜ਼ਿਆਦਾ ਮਿਸ਼ਰਣ ਆ। ਕਹਿਣ ਤੋਂ ਭਾਵ ਕਿ ਇਹਦੇ ਜਿਹੜਾ ਸੈਂਟਰ ਆ, ਪੀਰੀਅਡ ਆਫ ਸੈਂਟਰ ਜਿਹੜਾ, ਉਹਦੇ ਵਿੱਚ ਲੋਹੇ ਦੀਆਂ ਜਾਂ ਜਿਹੜੀਆਂ ਹੋਰ ਧਾਤਾਂ ਜ਼ਿਆਦਾ ਨੇ, ਇਸ ਕਰਕੇ ਇਹਨੂੰ ਲੋਹੇ ਦੇ ਨਾਲ ਜਿਹੜਾ ਵਾ ਇਹਨੂੰ ਜੋੜ ਦਿੱਤਾ ਗਿਆ। ਹੋਇਆ ਕੀ, ਜਿਹੜੇ ਸਾਡੇ ਲੋਕਾਂ ਨੇ ਇਹਨੂੰ ਵਹਿਮ ਭਰਮ 'ਚ ਜੋੜਿਆ ਆ, ਹੁਣ ਜੇ ਆਪਾਂ ਉਹਨਾਂ ਨੂੰ ਪੁੱਛ ਲਈਏ, ਭਾਈ ਤੈਨੂੰ ਪਤਾ ਕਿ ਸ਼ਨੀ ਗ੍ਰਹਿ ਕਿੰਨੀ ਦੂਰ ਆ, ਤੇਰੇ ਕੋਲ ਕੀ ਸਬੂਤ ਹੈ ਤੂੰ ਉੱਥੋਂ ਤੱਕ ਪਹੁੰਚ ਸਕਿਆ ਆ, ਜਾਂ ਤੈਨੂੰ ਕਿੰਨੇ ਕਿਲੋਮੀਟਰ ਆ, ਕਿੰਨਾ ਉਹਦਾ ਅਰਧ ਵਿਆਸ ਆ, ਜਾਂ ਉਹਦੀ ਕਿੰਨੀ ਗੁਰੂਤਾਕਰਸ਼ਣ ਬਲ ਆ, ਕਿੰਨੇ ਚਿਰ 'ਚ ਚੱਕਰ ਕੱਟਦਾ ਆ, ਉਹ ਤੁਹਾਨੂੰ ਜਵਾਬ ਨਹੀਂ ਦੇ ਸਕੇਗਾ। ਲੇਕਿਨ ਇਹ ਜ਼ਰੂਰ ਕਹੂਗਾ ਸ਼ਨੀ ਭਾਰੂ ਆ। ਹੁਣ ਵੀਰਿਓ, ਜਿਹੜਾ ਸ਼ਨੀਚਰਵਾਰ ਆ, ਉਦਣ ਕੁਝ ਲੋਕਾਂ ਨੂੰ ਵਹਿਮ ਭਰਮ ਜੋੜਿਆ ਗਿਆ, ਜਿਵੇਂ ਕਾਲਾ ਧਾਗਾ ਪਾ ਲੈਣਾ ਚਾਹੀਦਾ ਸ਼ਨੀਚਰਵਾਰ, ਉਹ ਕਹਿੰਦੇ ਚੰਗਾ ਹੁੰਦਾ। ਕਈ ਲੋਕ ਕਹਿੰਦੇ ਆ ਜੀ, ਕਈ ਤਾਂ ਲੋਕ ਸ਼ਨੀਚਰਵਾਰ ਕਾਲੇ ਕੁੱਤੇ ਲੱਭ ਕੇ ਉਹਨਾਂ ਨੂੰ ਲੱਡੂ ਵੀ ਪਾਉਂਦੇ ਨੇ। ਹੁਣ ਬੰਦਾ ਇਹਨਾਂ ਨੂੰ ਪੁੱਛੇ ਵੀ ਭਾਈ ਲੱਡੂਆਂ ਦਾ ਕਾਲੇ ਕੁੱਤਿਆਂ ਨਾਲ ਕੀ ਸੰਬੰਧ ਆ, ਫਿਰ ਉਹ ਉਹਦਾ ਜਵਾਬ ਤੁਹਾਨੂੰ ਨਹੀਂ ਦੇਣਗੇ, ਕਹਿਣਗੇ ਜੀ ਸ਼ਨੀਚਰ ਭਾਰੂ ਹੁੰਦਾ। ਤੁਸੀਂ ਵੀਰੋ ਵੇਖਿਆ ਹੋਣਾ ਕਿ ਸ਼ਨੀਚਰਵਾਰ ਜਿਹੜਾ ਨਾ, ਕੁਝ ਲੋਕਾਂ ਦਾ ਵਹਿਮ ਹੈ ਕਿ ਸ਼ਨੀਚਰਵਾਰ ਜਿਹੜਾ ਵਾ ਲੋਹੇ ਦੇ ਭਾਂਡਿਆਂ ਦੇ ਵਿੱਚ ਜੇ ਕੋਈ ਮੰਗਣ ਆਉਂਦਾ ਤੇਲ ਪਾ ਦੇਣਾ ਚਾਹੀਦਾ। ਕਈ ਲੋਕ ਤੁਸੀਂ ਅਕਸਰ ਵੇਖਿਆ ਉਹ ਦੁਕਾਨਾਂ ਦੇ ਉੱਪਰ ਸ਼ਨੀਚਰਵਾਰ ਨੂੰ ਉਹ ਲੋਹੇ ਦਾ ਬਰਤਨ ਲੈ ਲੈਂਦੇ ਨੇ, ਉਹ ਹੋਰ ਕੋਈ ਭਾਂਡੇ ਨਹੀਂ ਲੈਂਦੇ, ਉਹ ਪਲਾਸਟਿਕ ਨਹੀਂ ਲੈਣਗੇ ਜਾਂ ਉਹ ਕੋਈ ਪਿੱਤਲ ਨਹੀਂ ਲੈਣਗੇ, ਉਹ ਲੋਹੇ ਦਾ ਹੀ ਬਰਤਨ ਲੈਣਗੇ ਤੇ ਉਹ 'ਚ ਤੇਲ ਪਵਾਉਣਗੇ ਤੇ ਕਹਿਣਗੇ ਤੇਲ ਡੁੱਲਣਾ ਵੀ ਨਹੀਂ ਚਾਹੀਦਾ ਇੱਧਰ ਉੱਧਰ, ਇਹ ਮਾੜਾ ਹੁੰਦਾ ਜੇ ਡੁੱਲ ਜਾਵੇ ਤੇ ਲੋਹੇ ਦੇ ਭਾਂਡੇ 'ਚ ਪਾਓਗੇ ਤਾਂ ਸ਼ਨੀਚਰ ਤੁਹਾਡਾ ਜਿਹੜਾ ਵਾ ਵਧੀਆ ਰਹੂਗਾ, ਤੁਹਾਡਾ ਨੁਕਸਾਨ ਨਹੀਂ ਕਰੂਗਾ। ਜੇਕਰ ਤੁਸੀਂ ਵੀਰੋ ਸ਼ਨੀਚਰਵਾਰ ਉਹ ਜਿਹੜੇ ਤੇਲ ਮੰਗਣ ਆਉਂਦੇ ਨੇ, ਜੇ ਤੁਸੀਂ ਉਹਨਾਂ ਨੂੰ ਕੋਈ ਫਲ ਦਿਓਗੇ, ਲਾਲ ਕੱਪੜਾ ਦਿਓਗੇ, ਤੁਹਾਡੇ ਕੋਲ ਲੈਣਗੇ ਹੀ ਨਹੀਂ। ਕਾਰਨ ਕੀ ਕਿ ਉਹਨਾਂ ਦੇ ਦਿਮਾਗ 'ਚ ਇੱਥੇ ਵੀ ਡਰ ਵਾੜਿਆ ਹੋਇਆ ਕਿ ਜੇ ਤੁਸੀਂ ਕੋਈ ਫਲ ਲੈ ਲਏ ਜਾਂ ਲਾਲ ਕੱਪੜਾ ਲੈ ਲਿਆ ਤੇ ਤੁਹਾਡੇ ਬਹੁਤ ਨੁਕਸਾਨ ਹੋ ਜੂ, ਤੁਹਾਡੀ ਮੌਤ ਹੋ ਜੂਗੀ ਲਾਲ ਕੱਪੜੇ ਨਾਲ। ਵੇਖੋ ਕਿੱਦਾਂ ਦੇ ਵਹਿਮ ਭਰਮ। ਹੁਣ ਵੀਰਿਓ ਸਵਾਲ ਖੜਾ ਇੱਥੇ ਹੁੰਦਾ ਕਿ ਮਾੜਾ ਕਿੱਦਾਂ, ਇਹ ਇਹਦਾ ਕਿੱਦਾਂ ਅਸਰ ਪੈ ਸਕਦਾ। ਆਪਾਂ ਛੋਟੀ ਇਕਾਈ ਮੰਨ ਲਈਏ, ਦੋ ਸਟੇਟਾਂ ਮੰਨ ਲਈਏ, ਜਿਵੇਂ ਮੰਨ ਲਓ ਪੰਜਾਬ ਆ ਤੇ ਰਾਜਸਥਾਨ ਆ। ਹੁਣ ਪੰਜਾਬ 'ਚ ਬੰਦਾ ਰਹਿ ਰਿਹਾ ਰਿਹਾ, ਉਹਦਾ ਰਾਜਸਥਾਨ ਤੇ ਕੀ ਫਰਕ ਪੈ ਜਾਊਗਾ? ਉਹ ਰਾਜਸਥਾਨ ਦਾ ਇੱਕ ਬੰਦੇ ਨੂੰ ਹੀ ਕਿੱਦਾਂ ਫਰਕ ਪਾਵੇਗਾ? ਇਹ ਜਿਹੜੀ ਇਹ ਵਹਿਮ ਭਰਮ ਨੇ ਸਾਡੇ ਦਿਮਾਗ 'ਚ ਉਹਨਾਂ ਕੁਝ ਸ਼ਰਾਰਤੀ ਲੋਕਾਂ ਨੇ ਵਾੜ ਦਿੱਤੇ, ਜਿਹੜੇ ਲੋਕ ਚਾਹੁੰਦੇ ਨੇ ਕਿ ਲੋਕਾਂ ਦੀ ਸੋਚ ਨਾ ਵੱਧ ਸਕੇ, ਡਰ ਵਿੱਚ ਹੀ ਰਹਿਣ। ਹੁਣ ਜਿਹੇ ਲੋਕਾਂ ਨੂੰ ਕੋਈ ਕਹਿ ਦੇ ਕਿ ਸ਼ਨੀਚਰਵਾਰ ਭਾਈ ਇੱਕ ਵੱਡਾ ਹਰਾ ਟਰੰਕ ਜਿਹੜਾ ਨੋਟਾਂ ਨਾਲ ਭਰਿਆ ਵਾ ਜਾਂ ਸੋਨੇ ਦਾ ਭਰਿਆ ਹੋਇਆ, ਗੋਲਡ ਨਾਲ ਭਰਿਆ ਹੋਇਆ, ਤੇ ਆਹ ਲੱਭ ਤੈਨੂੰ ਮਤਲਬ ਮੈਂ ਦਿੰਨਾ ਆ, ਤੇ ਕੀ ਉਹ ਖੜੂਗਾ ਘਰ ਕਿ ਨਹੀਂ ਖੜੂਗਾ? ਪਟਕ ਕਰਕੇ ਲੈ ਜਾਊਗਾ। ਫਿਰ ਉੱਥੇ ਵਹਿਮ ਭਰਮ ਦੀ ਕੋਈ ਗੱਲ ਨਹੀਂ ਰਹਿ ਜਾਂਦੀ। ਵੀਰੋ ਵਹਿਮ ਭਰਮ ਇਸ ਕਰਕੇ ਪਾਏ ਜਾਂਦੇ ਨੇ ਕਿ ਕਿਸੇ ਨਾ ਕਿਸੇ ਰੂਪ 'ਚ ਕਿਸੇ ਦੀ ਕਿਸੇ ਦੀ ਮਾਨਸਿਕਤਾ ਨੂੰ ਪ੍ਰਭਾਵਿਤ ਕੀਤਾ ਜਾ ਸਕੇ, ਉਹਦੇ ਰੋਟੀ ਰੋਜੀ ਚਲਾਈ ਜਾ ਸਕੇ, ਉਹਨੂੰ ਲੁੱਟਿਆ ਜਾ ਸਕੇ। ਹੁਣ ਕਈ ਵਾਰ ਆਪਾਂ ਕਹਿ ਦਿੰਦੇ ਹਾਂ ਵੀ ਲੈ ਵੀ ਤੇਰੇ ਤੇ ਸ਼ਨੀਚਰ ਭਾਰੂ ਆ, ਸ਼ਨੀ ਭਾਰੂ ਆ ਤੇਰੇ ਤੇ। ਹੁੰਦਾ ਕੀ ਹੈ ਵੀਰਿਓ, ਮਾਨਸਿਕ ਤੌਰ ਤੇ ਉਹ ਗੱਲ ਜਿਹੜੀ ਦਿਮਾਗ 'ਚ ਬਹਿ ਜਾਂਦੀ ਕਈਆਂ ਲੋਕਾਂ ਦੇ, ਉਹ ਫਿਰ ਉਹ ਸ਼ਨੀਵਾਰ ਹੀ ਕਈ ਵਾਰ ਕੁਦਰਤੀ ਉਹਦਾ ਝਗੜਾ ਹੋਇਆ ਹੁੰਦਾ ਕਿਸੇ ਨਾਲ, ਜਾਂ ਸ਼ਨੀਵਾਰ ਉਹਦਾ ਕੋਈ ਰਿਸ਼ਤੇ 'ਚ ਮਰਿਆ ਹੁੰਦਾ ਆ, ਜਾਂ ਸ਼ਨੀਵਾਰ ਕੋਈ ਅਜਿਹਾ ਕੰਮ ਹੋ ਜਾਂਦਾ ਜਿਹਨਾਂ ਉਹਦਾ ਨੁਕਸਾਨ ਹੋ ਜਾਂਦਾ, ਫਿਰ ਉਹਦੇ ਦਿਮਾਗ 'ਚ ਇੱਕ ਗੱਲ ਬਹਿ ਜਾਂਦੀ ਕਿ ਮੇਰੇ ਤੇ ਸ਼ਨੀ ਭਾਰੂ ਹੋ ਗਿਆ। ਫਿਰ ਉਹਦੇ ਅੰਦਰ ਡਰ, ਵਹਿਮ, ਭਰਮ ਜਿਹੜਾ ਵੜ ਜਾਂਦਾ, ਫਿਰ ਇਹੋ ਡਰ ਭਰਮ ਕਈ ਪੀੜ੍ਹੀਆਂ ਤੱਕ ਚੱਲਦਾ ਰਹਿੰਦਾ। ਸਾਨੂੰ ਇਹਨਾਂ ਗੱਲਾਂ ਤੋਂ, ਇਹਨਾਂ ਫੁਕਰੇ ਜਿਹੇ ਵਿਚਾਰਾਂ ਤੋਂ ਬਾਹਰ ਨਿਕਲ ਕੇ ਸਾਹਿਬ ਸ੍ਰੀ ਗੁਰੂ ਨਾਨਕ ਸਾਹਿਬ ਜੀ ਦੀ ਉਹ ਮਿੱਠੀ ਸੋਚ, ਉਹ ਮਿੱਠੀਆਂ ਸਿੱਖਿਆਵਾਂ ਤੇ ਚੱਲਣ ਦਾ ਪ੍ਰਣ ਕਰਨਾ ਚਾਹੀਦਾ, ਜਿਨ੍ਹਾਂ ਨੇ ਇਹਨਾਂ ਸਾਰੀਆਂ ਹੀ ਚੀਜ਼ਾਂ ਨੂੰ ਤੋੜ ਦਿੱਤਾ। ਮੈਂ ਦਾਅਵੇ ਨਾਲ ਕਹਿੰਦਾ, ਜੇ ਜਿਹੜੇ ਲੋਕ ਤੁਹਾਨੂੰ ਕਹਿੰਦੇ ਆ ਤੁਹਾਡੇ ਤੇ ਸ਼ਨੀ ਭਾਰੂ ਆ, ਤੁਸੀਂ ਆਪਣੀ ਜੇਬ 'ਚ ਕੁਝ ਰੁਪਈਏ ਪਾ ਕੇ ਲੈ ਜਾਓ, ਜਿਹਦੇ ਵਿੱਚ ਤੁਸੀਂ ਮੰਨ ਲਓ 2000 ਦਾ ਪਾ ਲੈਂਦੇ ਹੋ, 500 ਦਾ ਪਾ ਲੈਂਦੇ ਹੋ, 100 ਦਾ ਪਾ ਲੈਂਦੇ ਹੋ, 200 ਦਾ ਪਾ ਲੈਂਦੇ ਹੋ। ਉਹਨੂੰ ਕਹੇ ਭਾਈ ਤੂੰ ਸ਼ਨੀ ਤੇ ਬਹੁਤ ਦੂਰ ਦੀ ਗੱਲ ਆ, ਅਸੀਂ ਤੇਰੇ ਤੇ ਵਿਸ਼ਵਾਸ ਕਰਦੇ ਆ, ਤੂੰ ਇਹ ਦੱਸ ਮੇਰੀ ਜੇਬ 'ਚ ਪੈਸੇ ਕਿੰਨੇ ਆ।
ਤੇ ਉਹਨਾਂ ਦੇ ਉੱਪਰ ਨੰਬਰ ਕੀ ਕੀ ਲਿਖੇ ਆ, ਬਸ ਇੰਨੀ ਤੂੰ ਦੱਸ ਦੇ, ਫਿਰ ਅਸੀਂ ਜੋ ਵੀ ਕਹੇਂਗਾ ਕਰ ਲਾਂਗੇ। ਮੈਨੂੰ ਪੂਰੀ ਉਮੀਦ ਹੈ ਕਿ ਕਿਸੇ ਇਹ ਵੀ ਨਹੀਂ ਦੱਸਿਆ ਨਾ ਵੀ ਤੁਹਾਡੀ ਜੇਬ 'ਚ ਕਿੰਨੇ ਪੈਸੇ ਆ, ਨੋਟਾਂ ਦੇ ਉੱਤੇ ਨੰਬਰ ਤੇ ਬੜੀ ਦੂਰ ਦੀ ਗੱਲ। ਜਿਹੜਾ ਬੰਦਾ ਤੁਹਾਡੀ ਇੰਨੀ ਕੁ ਗੱਲ ਨਹੀਂ ਦੱਸ ਸਕਦਾ, ਉਹ ਇੰਨੇ ਲੱਖਾਂ ਕਰੋੜਾਂ ਕਿਲੋਮੀਟਰ ਦੀ ਗੱਲ ਕਰੇ ਤੇ ਇਹ ਆਪਾਂ ਨੂੰ ਸਮਝਣਾ ਚਾਹੀਦਾ ਕਿ ਬੇਵਕੂਫੀ ਤੋਂ ਇਲਾਵਾ ਕੁਝ ਵੀ ਨਹੀਂ ਆ। ਇਸ ਕਰਕੇ ਵੀਰਿਓ, ਸ਼ਨੀਵਾਰ ਲੋਹਾ ਲਿਆਉਣਾ ਕੋਈ ਮਾੜੀ ਗੱਲ ਨਹੀਂ, ਕੁਝ ਵੀ ਨਹੀਂ ਹੈਗਾ, ਕਿਉਂਕਿ ਦਿਨ ਵਾਰ ਜਿਹੜੇ ਨੇ ਇਹ ਇੱਕ ਮਾਪਦੰਡ ਬਣਾਏ ਗਏ ਨੇ, ਜਿਵੇਂ ਮਹੀਨਾ ਮਾਪਦੰਡ ਬਣਾਇਆ ਗਿਆ, ਜਿਵੇਂ ਕਿਲੋ ਵਸਤੂਆਂ ਦਾ ਭਾਰ ਜੋਖਣ ਲਈ ਕਿਲੋ 2 ਕਿਲੋ ਦੇ ਵੱਟੇ ਬਣਾਏ ਗਏ ਨੇ। ਇਹ ਇੱਕ ਮੈਥਮੈਟਿਕਸ ਆ, ਇਹਦੋਂ ਇਲਾਵਾ ਕੋਈ ਗੱਲ ਨਹੀਂ। ਸਾਨੂੰ ਇਹਨਾਂ ਵਹਿਮਾਂ ਭਰਮਾਂ ਤੋਂ ਬਾਹਰ ਨਿਕਲ ਕੇ ਚੰਗੀ ਸੋਚ, ਜਿਹਦੇ ਨਾਲ ਸਮਾਜ ਦਾ, ਸਾਡਾ ਤੇ ਹਰ ਇੱਕ ਦਾ ਕਲਿਆਣ ਹੁੰਦਾ ਹੋਵੇ, ਸਾਨੂੰ ਉਹ ਵਿਸ਼ੇ ਵੱਲ ਵਧਣਾ ਚਾਹੀਦਾ। ਮੈਂ ਆਸ ਕਰਦਾ ਹਾਂ ਕਿ ਤੁਸੀਂ ਪਹਿਲਾਂ ਵਾਂਗ ਹੀ ਇਸੇ ਤਰ੍ਹਾਂ ਹੀ ਮਿੱਠਾ ਜਿਹਾ ਰਿਸ਼ਤਾ ਬਣਾ ਕੇ ਰੱਖੋਗੇ। ਬਹੁਤ ਸਾਰੀਆਂ ਵੀਰਿਓ ਜਿਹੜੀਆਂ ਗੱਲਾਂ ਨੇ ਤੁਹਾਡੇ ਆਪਣੇ YouTube channel, ਜਿਵੇਂ ਮੰਗਲੀਕ ਕੀ ਹੈ ਜਾਂ ਹੋਰ ਕਈ ਵਿਸ਼ਿਆਂ ਦੀਆਂ ਜਿਹੜੀਆਂ ਵੀਡੀਓਜ਼ ਵਿਚਾਰਾਂ ਨੇ ਉਹ ਪਾਈਆਂ ਹੋਈਆਂ ਨੇ principal Bachittar Singh Tarsikka ਤੇ। ਮੈਂ ਆਸ ਕਰਦਾ ਹਾਂ ਕਿ ਇਸੇ ਤਰ੍ਹਾਂ ਹੀ ਤੁਸੀਂ ਇਹਨਾਂ ਡੂੰਘੇ ਸਵਾਲਾਂ ਦੀ ਖੋਜ ਕਰਕੇ ਆਪਣੇ ਸਮਾਜ ਨੂੰ ਅਗਾਂਹ ਵਧੂ ਬਣਾਓਗੇ, ਤਾਂ ਕਿ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਕਮ ਸੇ ਕਮ ਬਚ ਜਾਣ, ਉਹਨਾਂ ਦੇ ਬਚਪਨ ਦੇ ਵਿੱਚ ਹੀ ਵਹਿਮਾਂ ਭਰਮਾਂ ਤੋਂ ਬਾਹਰ ਨਿਕਲ ਕੇ ਅਗਾਂਹ ਵਧਣ ਦੀ ਸੋਚ ਦੇ ਧਾਰਨੀ ਬਣਨ। ਮੈਂ ਤੁਹਾਡਾ ਵੀਰ principal Bachittar Singh Tarsikka. ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।